ਤਰਨਤਾਰਨ ਜ਼ਿਲ੍ਹੇ ਦੇ ਕਸਬਾ ਹਰੀਕੇ ਹੈੱਡ ਵਰਕਸ ਤੋਂ ਰਾਤ ਵੇਲੇ ਛੱਡੇ ਗਏ ਤਿੰਨ ਲੱਖ ਪੰਤਾਲੀ ਹਜ਼ਾਰ ਕਿਊਸਕ ਪਾਣੀ ਦੀ ਮਾਰ ਮੰਡ ਖੇਤਰ ਹੇਠਲੇ ਇਲਾਕੇ ਵਿੱਚ ਦੇਖਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਰੋਮਾ ਪਿੰਡ ਜੋ ਕਿ ਦਰਿਆ ਤੋਂ ਤਿੰਨ ਕਿਲੋਮੀਟਰ ਦੂਰੀ ਤੇ ਹੈ ਅਤੇ ਉਸ ਬੰਨ ਦੇ ਨਾਲ ਜੋ ਘਰ ਬਣੇ ਹੋਏ ਹਨ, ਉਹਨਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਅੰਦਰ ਵੜ ਚੁੱਕਿਆ ਹੈ, ਜਿਨ੍ਹਾਂ ਕਾਰਨ ਘਰਾਂ ਦੇ ਵਿੱਚ ਪਿਆ ਸਾਰਾ ਸਮਾਨ ਖਰਾਬ ਹੋ ਗਿਆ। ਇਸ ਸੰਬੰਧ ਜਾਣਕਾਰੀ ਦਿੰਦੇ ਹੋਏ ਘਰਾਂ ਦੇ ਮਾਲਕਾਂ ਨੇ ਦੱਸਿਆ ਕਿ ਤਕਰੀਬਨ ਵੀਹ ਦਿਨ ਦੇ ਕਰੀਬ ਹੋ ਗਏ ਹਨ ਕਿ ਦਰਿਆ ਦਾ ਪਾਣੀ ਲੋਕਾਂ ਦੇ ਖੇਤਾਂ 'ਚ ਵੜਿਆ ਹੋਇਆ ਹੈ, ਪਰ ਦੇਰ ਰਾਤ ਛੱਡੇ ਗਏ ਦਰਿਆ ਦੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਣ ਕਾਰਨ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਆਣ ਵੜਿਆ, ਜਿਸ ਕਾਰਨ ਘਰਾਂ ਦੇ ਪਿਆ ਸਾਰਾ ਸਮਾਨ ਤੇ ਦੁਧਾਰੂ ਪਸ਼ੂਆਂ ਦੀ ਰੱਖਿਆ ਸਾਰਾ ਚਾਰਾ ਵੀ ਖਰਾਬ ਹੋ ਚੁੱਕਿਆ ਹੈ। ਲੋਕਾਂ ਨੇ ਇਹ ਵੀ ਦੱਸਿਆ ਕਿ ਉਹ ਬੰਨ੍ਹ ਦੇ ਕੰਢੇ ਤੇ ਰਹਿ ਕੇ ਆਪਣਾ ਗੁਜ਼ਾਰਾ ਕਰ ਰਹੇ ਹਨ, ਪਰ ਪ੍ਰਸ਼ਾਸਨ ਨੇ ਅਜੇ ਤੱਕ ਉਹਨਾਂ ਦੀ ਕੋਈ ਸਾਰ ਨਹੀਂ ਲਈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਭਾਵੇਂ ਅਲਰਟ ਜਾਰੀ ਕੀਤਾ ਗਿਆ ਹੈ, ਪਰ ਕੋਈ ਵੀ ਨੁਮਾਇੰਦਾ ਉਹਨਾਂ ਦੇ ਕੋਲ ਨਹੀਂ ਪਹੁੰਚਿਆ ਅਤੇ ਨਾ ਹੀ ਉਹਨਾਂ ਨੂੰ ਕਿਤੇ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਕਿਹਾ ਗਿਆ ਹੈ ਅਤੇ ਨਾ ਹੀ ਕੋਈ ਜਗ੍ਹਾ ਉਹਨਾਂ ਨੂੰ ਮੁਹੱਈਆ ਕਰਵਾਈ ਗਈ ਹੈ।
ਕੀ ਨਾਂ ਕੀ ਭਾਈ?
ਜਰਨੈਲ ਸਿੰਘ ਜੀ।
ਕਿਹੜਾ ਪਿੰਡ ਆ?
ਘੜੋਮ ਪਿੰਡ ਜੀ।
ਆ ਪਾਣੀ ਜਿਹੜਾ ਆਇਆ, ਇਹ ਕਾਹਦਾ ਪਾਣੀ ਇੰਨਾ ਆਇਆ ਤੁਹਾਡੇ ਕੋਲ?
ਪਾਣੀ ਦਰਿਆਵਾਂ ਦਾ ਚੜ੍ਹ ਗਿਆ, ਚੜ੍ਹ ਗਿਆ। ਪਹਿਲਾਂ ਥੋੜਾ, ਇਹਦੇ ਰਾਤ ਦਾ ਬਹੁਤ ਜ਼ਿਆਦਾ ਚੜ੍ਹ ਗਿਆ ਪਾਣੀ। ਸਾਰਾ ਸਮਾਨ ਸਮੂਨ ਆਵੇ ਆ ਘਰ ਆ ਆਪਣਾ, ਸਾਰਾ ਸਮਾਨ ਵਿੱਚ ਵਾ, ਕੋਈ ਵੀ ਨਹੀਂ ਨਿਕਲਿਆ ਸਮਾਨ। ਆ ਟਰੈਕਟਰ ਕੱਢੇ ਅਸੀਂ ਤੇ ਡ- ਮਾਲ ਡੰਗਰ ਕੱਢਿਆ, ਹੋਰ ਕੋਈ ਸਮਾਨ ਵਿੱਚ ਹੀ ਪਿਆ ਵਾ ਸਾਰਾ। ਦਾਣੇ, ਪ- ਬੈੱਡ ਬੁੱਡ, ਕੋਈ ਵੀ ਚੀਜ਼ ਨਹੀਂ ਨਿਕਲੀ ਵਿੱਚੋਂ ਤੇ ਕੰਧਾਂ ਉਹ ਪਾਟ ਗਿਆ ਤੇ ਜੀ ਨਹੀਂ ਕਰਦਾ ਜਾਣ ਨੂੰ ਉੱਧਰ। ਤੇ ਇਹਨਾਂ ਦੇ ਸਾਨੂੰ ਸਾਡੀ ਤੇ ਤੇ ਬਣਨਾ ਹੀ ਨਹੀਂ ਸਾਡਾ ਕਿਹੜਾ ਕਿੰਨਾ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨਿਸ਼ਕਾਨ ਹੁਣ ਆ ਸੱਤ ਅੱਠ ਕਿੱਲੇ ਝੋਨਾ ਡੁੱਬ ਗਿਆ, ਐ ਖਤਮ ਹੋ ਗਿਆ, ਪਹਿਲੀ ਹੁਣ ਖਰਾਬ ਹੋ ਗਈ, ਰੇਤ ਪੈ ਗਈ ਇਹ ਥੱਲੇ।
ਪ੍ਰਸ਼ਾਸਨ ਆਇਆ ਤੁਹਾਡੇ ਕੋਲ?
ਕੋਈ ਨਹੀਂ ਆਇਆ।
ਤੇ ਹੁਣ ਕੀ ਕਿਸ ਤਰ੍ਹਾਂ ਰੋਟੀ ਪਾਣੀ ਦਾ ਕਿਸ ਤਰ੍ਹਾਂ ਗੁਜ਼ਾਰਾ ਕਰ?
ਤੂੜੀ ਤਾੜੀ ਸਾਰੀ ਗੱਲ। ਰੋਟੀ ਪਾਣੀ ਦਾ ਬਾਬੇ ਆਉਂਦੇ ਆ ਤੇ ਉਹ ਅੱਠੀ ਪਾਰੀ ਮੈਂ ਆਉਂਦੇ ਆ ਤੇ ਇੱਕ ਟਾਈਮ ਦੇ ਜਾਂਦੇ ਆ, ਉਹ ਰਾਤ ਨੂੰ ਖਾਣੀ ਪੈਂਦੀ ਹੈ ਤੇ ਉਹ ਹੀ ਇਸ ਤਰ੍ਹਾਂ ਹੀ ਮਾਰੀ ਚੰਗੀ ਕੁੱਟ ਕੇ।
ਪ੍ਰਸ਼ਾਸਨ ਦਾ ਆਖਣਾ
ਕਿਤੇ ਕਹਿਣਾ ਸਾਨੂੰ ਕਮਰਾ ਦੇਵੇ ਤੇ ਇੱਕ ਅੱਧਾ ਤੇ ਅਸੀਂ ਜਾ ਕੇ ਉੱਥੇ ਬਹਿ ਜਾਈਏ, ਸਾਨੂੰ ਮਿਲਿਆ ਹੀ ਕੋਈ ਨਹੀਂ।
ਹੁਣ ਮੰਗ ਮੰਗ ਕੀ ਕਰਦੇ ਜੀ?
ਮੰਗ ਕਰਦੇ ਅਸੀਂ ਤੇ ਅਸੀਂ ਮੰਗ ਕਰਦੇ ਅਸੀਂ ਤੇ ਆਨੇ ਦਰਿਆ ਕਿਹੜਾ ਹੈ, ਇਹ ਖਾ ਲਿਆ ਜਾਵੇ ਤੇ ਨਾ ਪਾਣੀ ਸਾਡੀਆਂ ਪੈਲੀਆਂ ਚੜ੍ਹੇ ਤੇ ਇੱਕ ਥਾਂ 'ਚ ਵਗੀ ਜਾਵੇ, ਨਹਿਰ ਦਾ ਮ- ਰੂਪ ਨਿਕਲ ਜੇ। ਅਸੀਂ ਤੇ ਇਹ।
ਸ਼ਿੰਗਾਰ ਸੋ।
ਕਿਹੜਾ ਪਿੰਡ ਜੀ?
ਘੜੋਮ ਬਾਦਸ਼ਾਹ।
ਆ ਜਿਹੜਾ ਪਾਣੀ ਇੰਨਾ ਆਇਆ, ਇਹ ਪਹਿਲਾਂ ਦਾ ਆਇਆ ਕਿ ਹੁਣ ਹੀ ਆਇਆ ਜੀ?
ਨਹੀਂ, ਹੁਣ ਇਹ ਮਹੀਨਾ ਹੋ ਗਿਆ ਇਹਨੂੰ ਪੂਰਾ।
ਤੇ ਘਰਾਂ 'ਚ ਤੁਹਾਡੇ ਜਿਹੜਾ ਪਹੁੰਚਿਆ ਹੈ, ਇਹ ਰਾਤ ਦਾ ਆਇਆ?
ਆਹੋ ਮਹੀ ਨਹੀਂ, ਪਾਣੀ ਪਹਿਲਾਂ ਵੀ ਹੈਗਾ ਸੀ, ਥੋੜੀ ਥੋੜੀ ਜਗ੍ਹਾ ਚੁੱਲ੍ਹਿਆਂ ਚਾਲਿਆਂ ਜੋਗੀ ਤੇ ਦੂਜੀ ਜਗ੍ਹਾ ਕੋਈ ਨਹੀਂ ਗੀ।
ਹਾਂ। ਅੱਛਾ, ਉਹ ਹੁਣ ਕਿੰਨਾ ਕੁ ਪਾਣੀ ਚੜ ਗਿਆ ਰਾਤ ਦਾ ਇਹ?
ਹਾਂ, ਹੁਣ ਤੇ ਬੜਾ, ਹੁਣ ਤੇ ਚੁੱਲ੍ਹਿਆਂ ਦੇ ਲਾਗੇ ਲਗਾ ਪਿਆ।
ਤੇ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਕਰਨ ਦਾ ਜੀ ਆਪਦਾ?
ਕੋਠਿਆਂ ਦੇ ਰਾਤ ਨੂੰ।
ਤੇ ਮਾਲ ਡੰਗਰ ਵੀ ਤੁਹਾਡਾ ਬਾਹਰ
ਮਾਲ ਡੰਗਰ ਬੱਧਾ ਪਾਣੀ ਆ।
ਉੱਥੇ ਘਰ ਦੇ ਵਿੱਚ ਹੀ ਹੈ?
ਘਰ ਦੇ ਵਿੱਚ ਹੀ।
ਅੱਛਾ, ਤੇ ਵ- ਹੁਣ ਕਿਸ ਤਰ੍ਹਾਂ ਗੁਜ਼ਾਰਾ, ਪ੍ਰਸ਼ਾਸਨ ਕੋਈ ਆਇਆ ਤੁਹਾਡੇ ਕੋਲ ਸਾਰ ਲੈਣ, ਕਿਸ ਤਰ੍ਹਾਂ ਜੀ?
ਤੇ ਉਹ ਦੇ ਜਾਂਦੇ ਆ ਤੇ ਚਾਹੇ ਵੇਲੇ ਇੱਕ ਵੇਲੇ ਕਿਤੇ ਲਾਹ ਲੂਹ ਲਈਦੀਆਂ ਕੋਠੇ ਤੇ ਚੜ੍ਹ ਕੇ।
ਪ੍ਰਸ਼ਾਸਨ ਆਇਆ ਕੋਈ ਤੁਹਾਡੇ ਕੋਲ? ਕੱਲ ਦਾ ਜਾਰੀ ਕੀਤਾ ਗਿਆ ਕਿ ਤੁਸੀਂ ਇਹ ਜਿਹੜੀਆਂ ਥਾਵਾਂ ਬਾਈਕਾਂ ਵਿਹਲੀਆਂ ਕਰਕੇ ਤੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ।
ਤੇ ਸਾਨੂੰ ਥਾਂ ਹੀ ਨਹੀਂ ਗਾੜੀ ਬਹਿਣ ਨੂੰ।
ਅੱਛਾ,
ਨਾ।
ਤੇ ਹੁਣ ਮੰਗ ਕੀ ਕਰਦੇ ਜੀ?
ਮੰਗ ਇਹੋ ਵੀ ਸਾਡਾ ਕਹਾਣੀ ਇਹ ਵੀ ਜਿਹੜਾ ਫਸਲ ਫਸਲ ਡੁੱਬਿਆ, ਸਾਨੂੰ ਇਹਦਾ ਵੀ ਕੋਈ ਮਿਲ ਮੁਲ ਜਾਵੇ, ਇੱਕ ਇਹਦਾ ਕੋਈ ਪ੍ਰੋਗਰਾਮ ਬਣ ਜਾਵੇ ਪਾਣੀ ਦਾ। ਹਰ ਸਾਲ ਤੇ ਸਾਨੂੰ ਇਹ ਪਾਣੀ ਆ ਜਾਂਦਾ, ਥੱਲੇ ਖਾਲਿਆ ਹੀ ਜਾਵੇ, ਡੂੰਘਾ ਹੋ ਜਾਏ, ਮੁੜ ਚੜੇ ਨਾ। ਤੇ ਪੈਲੀਆਂ ਜਿਹੜੀਆਂ ਉਹ ਵੀ ਸਭ ਬਰਬਾਦ ਹੋ ਗਈਆਂ। ਇੱਥੇ ਆਣ ਕੇ ਕਹੀ ਰੇਤਾ ਪਈ, ਕੋਈ ਟੋਆ ਪੈ ਗਿਆ।
ਨਾ ਕੀ ਵੀਰ ਜੀ ਆਪਣਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਅਸੀਂ ਪਿੰਡ ਘੜੋਮ ਤੋਂ ਆ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੋਂ।
ਆ ਪਾਣੀ ਆਇਆ ਕਿ ਘਰਾਂ ਦੇ ਘਰਾਂ ਦੇ ਵਿੱਚ ਵੜਿਆ ਪਾਣੀ?
ਹਾਂਜੀ ਹਾਂਜੀ, ਆਪਣੇ ਘਰਾਂ ਦੇ ਵਿੱਚ ਜੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆ ਜੀ। ਪਾਣੀ ਨੂੰ ਅੱਜ ਇੱਕ ਮਹੀਨਾ ਹੋ ਚੱਲਿਆ ਚੱਲਦੇ ਨੂੰ, ਇੱਕ ਮਹੀਨੇ ਤੋਂ ਪਾਣੀ ਆਪਣੇ ਘਰਾਂ ਦੇ ਵਿੱਚ ਆ ਜੀ ਤੇ ਆਪਣੇ ਅੰਦਰਾਂ ਸਾਰਾ ਸਮਾਨ ਅੰਦਰ ਪਿਆ ਏ, ਕੁਛ ਵੀ ਕੱਢਣ ਦਾ ਮੌਕਾ ਨਹੀਂ ਮਿਲਿਆ ਸਾਨੂੰ। ਕਿਸੇ ਨੇ ਵੀ ਕੋਈ ਸੂਚਿਤ ਨਹੀਂ ਕੀਤਾ ਕਿ ਕਿਹੜੇ ਵੇਲੇ ਪਾਣੀ ਆਏ ਨਾ।
ਹੂੰ।
ਅਸੀਂ ਸੁੱਤੇ ਪਏ ਸੀ ਤੇ ਸਾਡਾ ਸਾਰਾ ਸਮਾਨ ਅੰਦਰ ਹੀ ਰਹਿ ਗਿਆ ਜੀ।
ਹਾਂਜੀ, ਤਾਂ ਕੋ ਮੰਤਰੀ ਸਾਹਿਬ ਵੱਲੋਂ ਚਾਰਾ ਚੂਰਾ ਵੀ ਦੇ?
ਹਾਂਜੀ ਹਾਂਜੀ, ਭੁੱਲਰ ਸਾਹਿਬ ਵਾਲਿਆਂ ਨੂੰ ਤਿੰਨ ਚਾਰ ਵਾਰ ਸਾਨੂੰ ਸਾਰਾ ਕੁਝ ਮਿਲ ਗਿਆ ਜੀ, ਗੱਠਾਂ ਵੀ ਮਿਲੀਆਂ ਵਾ, ਚੋਕਰ ਵੀ ਮਿਲਿਆ, ਸਭ ਕੁਝ ਦਿੱਤਾ ਜੀ। ਸਰਕਾਰ ਸਾਡੀ ਮਦਦ ਫੁੱਲ ਕਰ ਰਹੀ ਹੈ, ਹੋਰ ਵੀ ਸੰਸਥਾਵਾਂ ਬਹੁਤ ਨੇ ਜੋ ਸਾਡੀ ਫੁੱਲ ਮਦਦ ਕਰ ਰਹੀਆਂ ਜੀ।
ਤਾਂ
ਤੁਹਾਨੂੰ ਇਹ ਅਪੀਲ ਕਰਦੇ ਹਾਂ ਜੀ, ਸਾਨੂੰ ਚਲੋ ਸਾਡੇ ਲਈ ਰਾਸ਼ਨ ਦੀ ਲੋੜ ਨਹੀਂ, ਸਾਨੂੰ ਡੰਗਰਾਂ ਦੀ ਲੋੜ ਆ, ਡੰਗਰਾਂ ਲਈ ਸਾਨੂੰ ਕੁਛ ਨਾ ਕੁਛ ਦੇ ਦਿਓ। ਅਸੀਂ ਤੇ ਬਸ ਇਹੀ ਅਪੀਲ ਕਰਦੇ ਹਾਂ ਜੀ।
ਕਿਹੜਾ ਪਿੰਡ ਆ?
ਘੜੋਮ ਜੀ, ਹਰੀਕੇ ਤਰਨ ਤਾਰਨ।
ਤਾਂ ਆੜਾ ਪਾਣੀ ਘਰ ਦੇ ਵਿੱਚ ਖਲੋਤਾ, ਇਹ ਕੀ ਕਾਰਨ ਹੋਇਆ?
ਪਾਣੀ ਦਰਿਆ ਦਾ ਜੀ ਬਹੁਤ ਜ਼ਿਆਦਾ ਆ ਗਿਆ ਹੈ।
ਹਾਂਜੀ।
ਹਾਂਜੀ, ਬਾਥਰੂਮਾਂ ਤੱਕ ਸਾਰੇ ਵੜਿਆ, ਤੂੜੀ ਖੁਰਲੀ, ਬਹੁਤ ਜ਼ਿਆਦਾ ਨੁਕਸਾਨ ਹੈ ਘਰ ਦਾ, ਮਾਲ ਡੰਗਰ ਦਾ ਬਹੁਤ ਔਖਾ।
ਕਿੰਨਾ ਕੁ
ਤੂੜੀ 'ਚ ਵੀ ਪਾਣੀ ਆ ਸਾਰਾ, ਰੋੜ ਰੋੜ ਤੁਰੀ ਜਾਂਦੀ ਇੱਧਰੋਂ।
ਕਿੰਨੀ ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ ਹੈ?
ਫਸਲ ਤਾਂ ਬਹੁਤ ਜ਼ਿਆਦਾ ਇੱਧਰ, ਜਿੰਨੇ ਘਰ ਸਾਰੇ ਡੁੱਬ ਗਏ, ਫਸਲ ਤਾਂ ਬਹੁਤ ਜ਼ਿਆਦਾ ਹੀ ਥੱਲੇ, ਕੋਈ ਹਿਸਾਬ ਨਹੀਂ ਹੈ ਜਿੰਨੀ ਡੁੱਬੀ ਆ।
ਘਰ ਦੇ ਵਿੱਚ ਕਿੰਨਾ ਕੁ ਪਾਣੀ ਹੈਗਾ?
ਘਰ ਦੇ ਫੁੱਟ ਕੋਈ ਹੈਗਾ ਹੀ ਆ, ਤਿੰਨ ਫੁੱਟ ਇਸ ਟਾਈਮ ਚੜਿਆ ਹੀ ਆ, ਚਾਰ।
ਅੱਛਾ, ਤੇ ਸਮਾਨ ਤਾਂ ਕੋਠੇ ਰੱਖਿਆ ਗਿਆ
ਸਮਾਨ ਸਾਰਾ ਸੇਵ ਹੀ ਆ, ਇੱਟਾਂ ਉੱਟਾਂ ਲਾ ਕੇ ਸਾਰਾ ਤਾਂ ਕੀਤਾ।
ਤਾਂ
ਹਾਂਜੀ, ਸਾਰਾ ਚੁੱਕਿਆ ਸਮਾਨ।
ਤੇ ਘਰ ਦਾ ਵੀ ਕੋਈ ਨੁਕਸਾਨ ਹੋਇਆ?
ਤੂੜੀ ਤਾੜੀ ਦਾ ਬਹੁਤ ਜ਼ਿਆਦਾ ਆ, ਮਾਲ ਡੰਗਰ ਦਾ ਬਹੁਤ ਜ਼ਿਆਦਾ ਹੈ। ਪਾਣੀ ਬਰਾਂਡੇ 'ਚ ਵੀ ਪਾਣੀ ਆ, ਤੂੜੀ ਵੀ ਰੁੜੀ ਜਾਂਦੀ ਸਾਰੀ ਨਾਲ ਨਾਲ, ਬਾਹਰਲੀ ਤੂੜੀ 'ਚ ਵੀ ਪਾਣੀ ਪੈ ਗਿਆ।
ਹਾਂਜੀ।
ਤਕਰੀਬਨ ਡੰਗਰਾਂ ਦਾ ਔਖਾ ਹੋ ਗਿਆ ਸਾਡਾ, ਪੱਠੇ ਪੁੱਠਿਆਂ ਦਾ ਸਾਰਾ ਹੀ। ਹਾਂਜੀ।
ਤੇ ਕੀ ਮੰਗ ਕਰੋਗੇ ਹੁਣ?
ਮੰਗ ਚਾਰੇ ਚੂਰੇ ਦੀ ਹੈ ਜੀ, ਡੰਗਰਾਂ ਦਾ ਸਰਦਾ ਜਾਵੇ ਤਾਂ।
ਹਾਂਜੀ।
ਇਹਨਾਂ ਦਿਨਾਂ 'ਚ ਡੰਗਰਾਂ ਦਾ ਬਹੁਤ ਔਖਾ ਸਾਡਾ, ਬਾਕੀ ਸਭ ਦੇ ਉੱਤੇ ਤਾਂ ਸਰਦਾ ਜਾਂਦਾ।
ਹਾਂਜੀ। ਹਾਂਜੀ।
ਡੰਗਰਾਂ ਦਾ ਹੀ ਆ, ਚਾਰਾ ਚੂਰਾ ਮਿਲਦਾ ਜਾਵੇ। ਤੂੜੀ ਖਰਾਬ ਹੁੰਦੀ ਜਾਂਦੀ ਆ, ਘਰ ਵਾਲੀ ਵੀ ਖਰਾਬ ਹੋ ਗਈ, ਜਿਹੜੀ ਬਾਹਰ ਆ ਉਹ ਵੀ ਪਾਣੀ 'ਚ ਹੀ ਆ, ਉਹ 'ਚ ਤਕਰੀਬਨ ਪਾਣੀ ਪੈ ਗਿਆ। ਹਾਂਜੀ।